ਹੈਲੋ ਦੋਸਤੋ, ਅੱਜ ਅਸੀਂ ਆਏ ਸੀ ਉੱਤਰਾਖੰਡ। ਉੱਤਰਾਖੰਡ ਆਏ ਸੀ, ਸੋ ਬਹੁਤ ਵਧੀਆ ਪਹਾੜ ਦੇਖੇ, ਜਿੱਥੇ ਆਪਾਂ ਰੁਕੇ ਸੀ, ਬਹੁਤ ਵਧੀਆ ਵਿਊ, ਇੰਨਾ ਘੈਂਟ ਵਿਊ। ਦੇਖੋ ਬੱਦਲ ਕਿਵੇਂ ਦਿਖ ਰਹੇ, ਬੱਦਲ ਐਨ ਅਸੀਂ ਉੱਪਰ ਖੜ੍ਹੇ ਹਾਂ, ਬੱਦਲ ਨੀਚੇ ਦਿਖ ਰਹੇ, ਬਹੁਤ ਹੀ ਵਧੀਆ ਮੌਸਮ। ਸੋ ਜਿਵੇਂ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਬਰਸਾਤਾਂ ਹੈ, ਪਰ ਫਿਰ ਵੀ ਗਰਮੀ ਬਹੁਤ ਹੈ, ਪਰ ਇੱਥੇ ਮੌਸਮ ਬਹੁਤ ਠੰਡਾ ਸੀ। ਰਾਤ ਨੂੰ ਵੀ ਆਪਾਂ ਕੰਬਲ ਲੈ ਕੇ ਸੁੱਤੇ ਸੀ। ਬਹੁਤ ਵਧੀਆ ਮੌਸਮ। ਵਿਊ ਚੈੱਕ ਕਰੋ, ਵਿਊ ਬਹੁਤ ਸੋਹਣਾ ਵਿਊ ਆ। ਦੇਖੋ ਕੁਦਰਤੀ ਪੇੜ ਪੌਦੇ, ਕੁਦਰਤੀ ਫੁੱਲ, ਅਤੇ ਇੱਥੇ ਜੋ ਵੀ ਇੱਥੇ ਬਣਾਉਂਦੇ ਸੀ ਸਬਜ਼ੀਆਂ ਵਗੈਰਾ, ਉਹ ਸਾਰੀ ਕੁਦਰਤੀ ਸੀ, ਕੁਦਰਤੀ ਸੀ। ਜਿੱਦਾਂ ਅਸੀਂ ਬਾਜ਼ਾਰੋਂ ਲੈਂਦੇ ਹਾਂ, ਇੱਥੇ ਕੁਛ ਵੀ ਬਾਜ਼ਾਰੋਂ ਨਹੀਂ ਲੈਂਦੇ ਸੀ। ਸੋ ਸਾਰਾ ਕੁਛ ਇਹ ਆਪਣਾ ਹੀ ਬਣਾਉਂਦੇ ਸੀ। ਆਹ ਦੇਖੋ ਸਬਜ਼ੀਆਂ ਨਹੀਂ ਆਪਣੀਆਂ ਲਗਾਈਆਂ ਸੀ, ਆਪਣੀਆਂ ਨੇਚਰਲ ਸਬਜ਼ੀਆਂ, ਕੋਈ ਖਾਦ ਨਹੀਂ, ਕੋਈ ਕੀਟਨਾਸ਼ਕ ਨਹੀਂ, ਕੁਛ ਨਹੀਂ ਯੂਜ਼ ਕਰਦੇ। ਬਹੁਤ ਜ਼ਿਆਦਾ ਸਬਜ਼ੀਆਂ ਇਹਨਾਂ ਦੇ ਘਰ ਵਿੱਚ ਲੱਗੀਆਂ ਸੀ, ਬਹੁਤ ਜ਼ਿਆਦਾ ਸਬਜ਼ੀਆਂ। ਸੋ ਅਸੀਂ ਆਏ ਸੀ, ਸੋ ਸੋਚਿਆ ਸਾਰਿਆਂ ਨਾਲ ਆਪਾਂ ਵੀਡੀਓ ਸ਼ੇਅਰ ਕਰੀਏ, ਤਾਂ ਸਾਰੇ ਇੰਜੋਏ ਕਰੋ ਵੈਦਰ। ਹਿਮਾਚਲ ਵੀ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਆ, ਪਰ ਉੱਤਰਾਖੰਡ ਤੁਹਾਨੂੰ ਬਹੁਤ ਘੱਟ ਆਪਾਂ ਦਿਖਾਇਆ। ਸੋ ਆਪਾਂ ਹੁਣ ਉੱਤਰਾਖੰਡ ਆਏ ਸੀ, ਚਲੋ ਮੈਂ ਕਿਹਾ ਉੱਤਰਾਖੰਡ ਵੀ ਤੁਹਾਨੂੰ ਦੱਸੀਏ। ਹਿਮਾਚਲ ਅਤੇ ਉੱਤਰਾਖੰਡ ਵਿੱਚ ਜ਼ਿਆਦਾ ਫਰਕ ਨਹੀਂ ਹੈ, ਪਰ ਉੱਤਰਾਖੰਡ ਵੀ ਇੱਕ ਬਹੁਤ ਵਧੀਆ ਸਟੇਟ ਹੈ। ਬਹੁਤ ਇੱਥੇ ਘੁੰਮਣੇ ਨੂੰ ਮਨਸੂਰੀ ਕਾਫੀ ਜਗ੍ਹਾ ਘੁੰਮਣੇ ਨੂੰ ਨੇ ਇੱਥੇ। ਜਿੱਥੇ ਅਸੀਂ ਰੁਕੇ ਸੀ ਉੱਥੇ ਦਾ ਵਿਊ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਵਿਊ, ਬੱਦਲ ਹੀ ਬੱਦਲ। ਜਾਂ ਸਵੇਰੇ ਉੱਠਦੇ ਸੀ ਇੱਕ ਅਲੱਗ ਹੀ ਨਜ਼ਾਰਾ ਆਉਂਦਾ ਸੀ। ਸੋ ਆਪਾਂ ਘੁੰਮਣ ਗਏ, ਇੱਥੇ ਘੁੰਮੇ, ਥੋੜ੍ਹਾ ਬਹੁਤ ਘੁੰਮੇ। ਜਿੱਥੇ ਵੀ ਅਸੀਂ ਘੁੰਮੇ ਤੁਹਾਨੂੰ ਆਪਾਂ ਦੱਸਾਂਗੇ ਅਗਲੀ ਵੀਡੀਓ ਵਿੱਚ, ਤੁਹਾਨੂੰ ਅਸੀਂ ਉਹ ਵੀ ਦੱਸਾਂਗੇ ਕਿੱਥੇ ਕਿੱਥੇ ਗਏ ਅਸੀਂ, ਕਿਆ ਕਿਆ ਦੇਖਿਆ। ਸੋ ਇਹ ਪਹਿਲਾਂ ਤੁਸੀਂ ਵੀਡੀਓ ਦੇਖੋ, ਬਹੁਤ ਸੋਹਣੀ ਵੀਡੀਓ। ਸੋ ਬਿੱਲੀ ਦੇਖੋ, ਬਿੱਲੀ ਵੀ ਇੱਥੇ ਸੀ ਅਤੇ ਕੁੱਤਾ ਵੀ ਇਹਨਾਂ ਨੇ ਰੱਖਿਆ ਸੀ। ਬਿੱਲੀ ਅਤੇ ਕੁੱਤਾ ਇਹ ਆਪਸ ਵਿੱਚ ਇੱਦਾਂ ਨਹੀਂ ਕਿ ਹਾਂ, ਐਨ ਪਿਆਰ ਨਾਲ ਰਹਿੰਦੇ ਸੀ। ਦੇਖੋ ਕੁਰਸੀ 'ਤੇ ਬੈਠੀ ਹੈ ਬਿੱਲੀ, ਕੁਰਸੀ 'ਤੇ ਬੈਠੀ ਐਨ ਆਰਾਮ ਨਾਲ ਆਪਣਾ ਇੰਜੋਏ ਕਰ ਰਹੀ। ਸੋ ਕੁੱਤਾ ਵੀ ਇੱਥੇ ਨੀਚੇ ਬੈਠਾ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਦੇਖੋ ਐਨ ਬੈਠੀ ਹੈ, ਐਨ ਸਾਡੇ ਕੋਲ ਬੈਠੀ ਹੈ। ਕੋਈ ਇੱਦਾਂ ਨਹੀਂ ਕਿ ਹਾਂ ਜਿੱਦਾਂ ਹੋਰਨਾਂ ਪਿੰਡਾਂ ਵਿੱਚ ਹੁੰਦਾ ਕਿ ਕੁੱਤਾ ਬਿੱਲੀ ਮਗਰ ਭੱਜਦਾ ਹੈ, ਪਰ ਇੱਦਾਂ ਕੁਛ ਨਹੀਂ ਹੈ। ਇਹ ਬਿੱਲੀ ਬੈਠੀ ਆ, ਦੇਖੋ ਇਹ ਇਹ ਕੁੱਤਾ ਬੈਠਾ ਇੱਥੇ ਕੋਲ ਹੀ, ਉਹ ਦੇਖੋ ਕੋਲ ਹੀ ਬੈਠਾ। ਕੋਈ ਇੱਦਾਂ ਨਹੀਂ ਕਿ ਹਾਂ ਲੜ ਰਹੇ, ਇੱਕ ਦੂਜੇ ਮਗਰ ਭੱਜ ਰਹੇ, ਕੁਛ ਨਹੀਂ, ਐਨ ਆਰਾਮ ਨਾਲ ਰਹਿੰਦੇ, ਇਕੱਠੇ ਰਹਿੰਦੇ। ਸੋ ਦੇਖ ਕੇ ਬਹੁਤ ਵਧੀਆ ਲੱਗਿਆ। ਸੋ ਵਿਊ ਮੈਨੂੰ ਬਹੁਤ ਸੋਹਣਾ ਲੱਗਿਆ, ਸੋ ਸੋਚਿਆ ਸਾਰਿਆਂ ਨਾਲ ਆਪਾਂ ਵੀਡੀਓ ਸ਼ੇਅਰ ਕਰੀਏ, ਸਾਰਿਆਂ ਨੂੰ ਵਿਊ ਦਿਖਾਈਏ। ਸੋ ਅੱਗੇ ਵੀ ਆਪਾਂ ਜਿੱਥੇ ਵੀ ਜਾਂਦੇ ਹਾਂ, ਹੋ ਹੌਲੀ ਹੌਲੀ ਜਿੱਦਾਂ ਵੀ ਹੈ ਥੋੜ੍ਹੇ ਬਹੁਤੇ ਬਲੋਗ ਆਪਾਂ ਬਣਾਉਂਦੇ ਰਵਾਂਗੇ, ਸਾਰਿਆਂ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਇਹ ਪੁਰਾਣਾ ਘਰ ਸੀ, ਦੇਖੋ ਜਿੱਥੇ ਆਪਾਂ ਰੁਕੇ ਸੀ ਰਾਤ, ਪੁਰਾਣਾ ਘਰ ਸੀ। ਕਿੰਨਾ ਵਧੀਆ ਵੈਦਰ, ਕਿੰਨਾ ਵਧੀਆ, ਸਾਰੇ ਲੋਕ ਮਿਲ ਜੁਲ ਕੇ ਰਹਿੰਦੇ, ਆਪਣੀਆਂ ਸਬਜ਼ੀਆਂ ਵਗੈਰਾ ਲਗਾਈਆਂ ਨੇ, ਸਾਰਾ ਕੁਛ ਆਪਣੇ ਘਰ ਦਾ ਹੀ ਹੁੰਦਾ ਹੈ, ਯਾਨੀ ਕਿ ਸਭ ਕੁਛ।
ਏ ਟੂ ਜ਼ੈਡ ਜੋ ਵੀ ਸਮਾਨ ਆਉਂਦਾ ਹੈ, ਸਾਰਾ ਆਪਣਾ ਘਰ ਦਾ ਹੀ ਯੂਜ਼ ਕਰਦੇ ਨੇ, ਕੁਛ ਬਾਹਰ ਤੋਂ ਨਹੀਂ ਲਿਆਂਦੇ। ਸੋ ਹੁਣ ਆਪਾਂ ਜਾ ਰਹੇ ਸੀ ਨੀਚੇ, ਜਿੱਥੇ ਪਾਣੀ ਦੇ ਕੁਦਰਤੀ ਸਰੋਤ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਕੁਦਰਤੀ ਸਰੋਤ ਆਪਾਂ ਦੇਖਣ ਜਾ ਰਹੇ ਸੀ। ਸੋ ਨੀਚੇ ਜਾ ਰਹੇ ਸੀ, ਨੀਚੇ ਦਾ ਵੀ ਤੁਹਾਨੂੰ ਆਪਾਂ ਰਸਤਾ ਦੱਸ ਰਹੇ। ਨੀਚੇ ਵੀ ਕਾਫੀ ਵਧੀਆ ਕੁਦਰਤੀ ਸਰੋਤ ਹੈ, ਇੱਕ ਮੰਦਿਰ ਵੀ ਹੈ। ਮੰਦਿਰ ਦੇ ਕੋਲ ਕੁਦਰਤੀ ਸਰੋਤ, ਯਾਨੀ ਕਿ ਪਾਣੀ ਆਪਣੇ ਆਪ ਝਰਨਾ ਪਾਣੀ ਵਹਿੰਦਾ ਹੈ, ਚੌਵੀ ਘੰਟੇ ਚੱਲਦਾ ਹੈ। ਪਾਣੀ ਪਤਾ ਨਹੀਂ ਕਿੱਥੋਂ ਆਉਂਦਾ, ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ, ਪਾਣੀ ਪਤਾ ਨਹੀਂ ਕਿੱਥੋਂ ਆ ਰਿਹਾ ਸੀ। ਸੋ ਥੋੜ੍ਹੀ ਫਿਸਲਣ ਜ਼ਰੂਰ ਸੀ ਕਿਉਂਕਿ ਬਾਰਿਸ਼ ਪੈ ਕੇ ਹਟੀ ਸੀ। ਸੋ ਇਹ ਸੀਮਿੰਟ ਵਾਲਾ ਛੋਟਾ ਜਿਹਾ ਰਸਤਾ ਸੀ ਜਾਣ ਲਈ, ਸੋ ਫਿਸਲਣ ਦਾ ਡਰ ਸੀ। ਸੋ ਹਰਿਆਲੀ ਹੀ ਹਰਿਆਲੀ, ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਦਿਖ ਰਹੀ ਸੀ। ਐਨ ਸਾਫ਼ ਮੌਸਮ, ਸਾਫ਼ ਹਵਾ, ਸਭ ਕੁਝ ਸਾਫ਼ ਸੀ ਇੱਥੇ, ਕੋਈ ਗੰਦਗੀ ਨਹੀਂ, ਕੋਈ ਕੁਛ ਨਹੀਂ, ਯਾਨੀ ਕਿ ਕੁਦਰਤੀ ਪਾਣੀ ਵੀ ਬਹੁਤ ਜ਼ਿਆਦਾ ਸਾਫ਼ ਸੀ। ਸੋ ਇੱਥੇ ਕੋਈ ਵੀ ਲੋਕ ਗੰਦ ਨਹੀਂ ਪਾਉਂਦੇ, ਜੋ ਵੀ ਆਪਣਾ ਕੂੜਾ ਕਰਕਟ ਸਮੇਟ ਕੇ ਹੀ ਰੱਖਦੇ ਨੇ, ਆਲੇ ਦੁਆਲੇ ਨਹੀਂ ਫੈਲਾਉਂਦੇ। ਲਿਫਾਫੇ ਲਫੂਫੇ ਵਗੈਰਾ ਇੱਥੇ ਕਿਤੇ ਵੀ ਦੇਖਣ ਨੂੰ ਨਹੀਂ ਮਿਲੇ। ਹੁਣ ਆਪਾਂ ਇੱਥੇ ਪਹੁੰਚ ਗਏ ਸੀ। ਇਹ ਮੰਦਿਰ ਸੀ, ਮੰਦਿਰ ਦੇ ਵਿੱਚ ਹੀ ਕੁਦਰਤੀ ਸਰੋਤ ਸੀ ਜਿੱਥੇ ਆਪਣੇ ਆਪ ਪਾਣੀ ਨਿਕਲਦਾ ਸੀ। ਜਿੱਥੇ ਆਪਾਂ ਆਏ, ਇੱਥੇ ਵੀ ਥੋੜ੍ਹੀ ਦੇਰ ਆਪਾਂ ਘੁੰਮੇ ਫਿਰੇ। ਸੋ ਦੇਖੋ ਪਾਣੀ ਦਾ ਕੁਦਰਤੀ ਸਰੋਤ ਜੋ ਆਪਣੇ ਆਪ ਆਉਂਦਾ ਹੈ, ਪਤਾ ਨਹੀਂ ਕਿੱਥੋਂ ਆਉਂਦਾ ਹੈ, ਕਿੱਥੋਂ ਨਹੀਂ। ਜਿਹਨੂੰ ਵੀ ਪਤਾ ਹੋਇਆ ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਬਾਰਾਂ ਮਹੀਨੇ ਚੌਵੀ ਘੰਟੇ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਬਾਏ ਬਾਏ।